ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਟਰੈਕਟਰ ਲੈ ਕੇ D I ਮਹਿੰਦਰਾ D I tractor ਆ ਜੀ, ਪੰਜ ਸੌ ਪਚਾਸੀ ਟਰੈਕਟਰ ਆ। ਸਾਰਾ ਸਾਫ ਟਰੈਕਟਰ ਪਿਆ, ਓਰੀਜਨਲ ਟਰੈਕਟਰ ਪਿਆ ਜੀ। ਮਾਡਲ ਦੀ ਗੱਲ ਕਰੀਏ ਤਾਂ ਉੱਨੀ ਸੌ ਨੜਿੰਨਵੇਂ ਮਾਡਲ ਟਰੈਕਟਰ ਆ ਜੀ, ਪੰਜ ਸੌ ਪਚਾਸੀ ਆ, ਡਬਲ ਕਲੱਚ ਦੇ ਨਾਲ। ਟਾਇਰਾਂ ਦੀ ਗੱਲ ਕਰੀਏ, ਪੰਤਾਲੀ ਪੈਸੇ ਪੱਕੇ ਟਾਇਰ ਆ ਜੀ। ਰੰਗ ਪੇਂਟ ਵੱਲੋਂ ਟਰੈਕਟਰ ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਪਿਆ ਜੀ। ਇੰਜਨ ਗੇਅਰ ਟਰੈਕਟਰ ਫੁੱਲ ਸਾਫ਼ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਟਰੈਕਟਰ ਸੈਲਫ ਸਟਾਰਟ ਆ। ਡਿਮਾਂਡ ਦੀ ਗੱਲ ਕਰੀਏ, ਰੇਟ ਬਿਲਕੁਲ ਵਾਜਬ ਆ ਜੀ, ਦੋ ਲੱਖ ਤੇ ਤੀਹ ਹਜ਼ਾਰ ਰੇਟ ਆ, ਬਾਕੀ ਮੌਕੇ ਤੇ ਮਾਣ ਤਾਣ। ਨੰਬਰ ਬਾਈ ਹੋਣਾਂ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਸਕਰੀਨ ਤੇ ਨੰਬਰ ਆ। ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਹਾਂ ਜੀ। ਸਾਡੀ ਵੀਡੀਓ ਦੇਖਣ ਦਾ ਬਹੁਤ ਧੰਨਵਾਦ।